ਜਲੰਧਰ ਪੁਲਿਸ ਨੇ ਤਿੰਨ ਸੌ ਗ੍ਰਾਮ ਹੈਰੋਇਨ ਸਮੇਤ ਦੋ ਨੌਜਵਾਨ ਕੀਤੇ ਕਾਬੂ। ਦੋਨੋਂ ਨੌਜਵਾਨ ਬਲੈਰੋ ਕਾਰ ਸਮੇਤ ਐਸਟੀਐਫ ਜਲੰਧਰ ਪੁਲਿਸ ਨੇ ਕਰ ਲਏ ਗ੍ਰਿਫਤਾਰ। ਅੰਮ੍ਰਿਤਸਰ ਦੇ ਵੇਰਕਾ ਚੌਂਕ ਨਜ਼ਦੀਕ ਨਾਕਾਬੰਦੀ ਕਰਕੇ ਪੁਲਿਸ ਨੇ ਦੋਨਾਂ ਨੂੰ ਕੀਤਾ ਕਾਬੂ। ਪੰਜਾਬ ਵਿੱਚ ਲਗਾਤਾਰ ਵੱਧ ਰਹੇ ਨਸ਼ੇ ਨੂੰ ਰੋਕਣ ਲਈ ਲਗਾਤਾਰ punjab sarkar ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਨਾਕੇਬੰਦੀ ਕਰਕੇ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਨਸ਼ਾ ਵੇਚਣ ਵਾਲਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ। ਇਸ ਦੇ ਚੱਲਦੇ ਐਸਟੀਐਫ ਜਲੰਧਰ ਪੁਲਿਸ ਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਤਿੰਨ ਸੌ ਗ੍ਰਾਮ ਹੈਰੋਇਨ ਤੇ ਬਲੈਰੋ ਕਾਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਟੀਐਫ ਜਲੰਧਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਦੋ ਨੌਜਵਾਨ ਹੈਰੋਇਨ ਦੀ ਖੇਪ ਲੈ ਕੇ ਜਾ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅੰਮ੍ਰਿਤਸਰ ਵੇਰਕਾ ਚੌਂਕ ਨਜ਼ਦੀਕ ਨਾਕਾਬੰਦੀ ਕੀਤੀ ਗਈ ਅਤੇ ਉਹਨਾਂ ਵੱਲੋਂ ਇਹਨਾਂ ਦੋਨਾਂ ਨੌਜਵਾਨਾਂ ਨੂੰ ਬਲੈਰੋ ਕਾਰ ਸਮੇਤ ਰੋਕਿਆ ਗਿਆ ਤੇ ਇਸ ਦੀ ਤਲਾਸ਼ੀ ਜਦੋਂ ਲਿੱਤੀ ਗਈ ਤਾਂ ਇਹਨਾਂ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਦੋਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਦੋਵਾਂ ਨੌਜਵਾਨਾਂ ਦੀ ਪਹਿਚਾਣ ਸੁਰਿੰਦਰ ਸਿੰਘ ਅਤੇ ਪਰਮਜੀਤ ਸਿੰਘ ਦੇ ਤੌਰ ਤੇ ਹੋਈ ਹੈ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਤੇ ਐਸਟੀਐਫ ਜਲੰਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਦੋਨਾਂ ਦੀ ਬਰੀਕੀ ਨਾਲ ਪੁੱਛਤਾਛ ਹੋਏਗੀ ਕਿ ਇਹ ਹੈਰੋਇਨ ਕਿੱਥੋਂ ਲਿਆ ਰਹੇ ਸੀ ਤੇ ਕਿੱਥੇ ਲੈ ਕੇ ਜਾਣੀ ਸੀ, ਕਿ ਇਹ ਅੱਗੇ ਵੇਚਣ ਦਾ ਕੰਮ ਕਰਦੇ ਸਨ ਜਾਂ ਤਸਕਰੀ ਦਾ। ਇਸ ਸਬੰਧ ਵਿੱਚ ਬਰੀਕੀ ਨਾਲ ਹੋਰ ਪੁੱਛਤਾਛ ਹੋਏਗੀ। ਫਿਲਹਾਲ ਦੋਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਇਹਨਾਂ ਨੂੰ ਖਿਲਾਫ ਬਣਦੀਆਂ ਧਾਰਾਵਾਂ ਲਗਾ ਕੇ ਮਾਮਲਾ ਦਰਜ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਹੈ ਜੀ, ਅੱਜ ਸਾਡੇ ਏਐਸਆਈ ਅਮਨਦੀਪ ਸਿੰਘ ਐਸਟੀਐਫ ਜਲੰਧਰ ਰੇਂਜ ਤੋਂ ਅਮਨਦੀਪ ਸਿੰਘ ਸਾਡੇ ਏਐਸਆਈ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਸੁਰਿੰਦਰ ਤੇ ਪਰਮਜੀਤ ਇਹ ਦੋ ਲੜਕੇ ਇੱਥੇ ਦੇ ਹੈਗੇ ਆ, ਇਹ ਜਿਹੜੇ ਹੈਰੋਇਨ ਦਾ ਜਿਹੜਾ ਸਪਲਾਈ ਕਰਦੇ ਆ ਤੇ ਅੱਜ ਇੱਧਰੋਂ ਇਹਨਾਂ ਨੇ ਹੈਰੋਇਨ ਲੈ ਕੇ ਜਾਣੀ ਸੀ ਗੱਡੀ ਬਲੈਰੋ ਦੇ ਵਿੱਚ। ਫਿਰ ਅਮਨਦੀਪ ਸਿੰਘ ਨੂੰ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਨਾਕਾ ਲਾਇਆ, ਉਹਨਾਂ ਨੂੰ ਰੋਕਿਆ। ਉਸ ਤੋਂ ਬਾਅਦ ਜੋ ਸਾਡਾ ਐਕਟ ਹੈਗਾ ਉਹਨੂੰ ਫੋਲੋ ਕਰਦੇ ਹੋਏ ਇੰਟੀਮੇਸ਼ਨ ਦਿੱਤੀ। ਫਿਰ ਮੈਂ ਆਪਣੀ ਟੀਮ ਲੈ ਕੇ ਆਇਆ, ਸਰਚ ਕੀਤੀ, ਸਾਡੇ ਡੀਐਸਪੀ ਸਾਹਿਬ ਆਏ ਤਾਂ ਇਹਨਾਂ ਦੇ ਕੋਲੋਂ ਤਿੰਨ ਸੌ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਜਿਹੜੀ ਆ ਬਲੈਰੋ ਗੱਡੀ ਆ ਖੜੀ ਹੋਈ ਹੈ ਤੇ ਨਾਲ ਇਹ ਇਹਦੇ ਵਿੱਚੋਂ ਇਹ ਬਰਾਮਦ ਹੋਈ।
ਸਰ, ਕਿੰਨੀ ਦੇਰ ਤੋਂ ਕੰਮ ਕਰਦੇ, ਪਤਾ ਲੱਗਾ ਕੁਛ?
ਅ, ਹਜੇ ਦੋ ਕੁ ਸਾਲ ਤੋਂ ਕਰਦੇ ਆ, ਫਿਰ ਵੀ ਥੋਰੋਲੀ ਜਿਹੜੀ ਇਨਵੈਸਟੀਗੇਸ਼ਨ ਕਰਨ ਤੇ ਪ੍ਰੋਪਰ ਪਤਾ ਲੱਗੇਗਾ।
ਤੇ ਕਿੱਥੋਂ ਦੇ ਬੰਦੇ ਸਰ?
ਹੈ ਜੀ,
ਬੰਦੇ ਕਿੱਥੋਂ ਦੇ ਆ?
ਇਹ ਛੇਹਰਟਾ ਛੇਹਰਟਾ ਥਾਣੇ ਦੇ ਪਿੰਡਾਂ ਦੇ ਹੈਗੇ, ਡਿਸ- ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਆ।
ਉਹਨਾਂ ਦੇ ਉੱਤੇ ਕੋਈ ਪਹਿਲਾਂ ਦੇ ਵੀ ਕੋਈ ਪਰਚੇ ਵਗੈਰਾ ਹੈਗੇ ਨੇ?
ਇੱਕ ਤੇ ਹੈਗੇ ਆ ਦੋ ਪਰਚੇ ਪਹਿਲਾਂ।
ਸਰ, ਟੋਟਲ ਕੋਸਟ ਕਿੰਨੀ ਹੋ ਜਾਂਦੀ ਜਿੰਨੀ ਕਿ ਹੈਰੋਇਨ ਇਹਨਾਂ ਕੋਲ ਬਰਾਮਦ ਹੋਈ ਹੋਈ ਹੈ?
ਕੋਸਟ ਕੋਈ ਤਿੰਨ ਸੌ ਗ੍ਰਾਮ ਦੀ ਹੈ ਅੱਠ ਲੱਖ, ਨਹੀਂ,
ਦੋ ਕਰੋੜ ਲਗਭਗ, ਡੇਢ ਦੋ ਡੇਢ ਦੋ ਕਰੋੜ।
ਤਿੰਨ ਸੌ ਤਿੰਨ ਸੌ ਦੀ ਇਹਦੇ ਹਜੇ ਵੱਖਰੇ ਵੱਖਰਾ ਇਹਦਾ ਹੁੰਦਾ ਵਾ, ਅਸੀਂ ਕਲੀਅਰ ਨਹੀਂ ਕਰ ਸਕਦੇ ਹਜੇ ਸੈਂਪਲ।
ਨਹੀਂ, ਇਹ ਵੀ ਨਹੀਂ ਹਜੇ ਕੋਈ ਹੈਗਾ। ਤੇ ਫਿਰ ਵੀ ਕੁਝ ਫਿਰ ਵੀ ਕੁਝ ਅੰਦਾਜ਼ਾ ਥੋੜਾ।
ਲਗਭਗ?
ਨਹੀਂ, ਇਹਦਾ ਰਿਜ਼ਲਟ ਆਉਣ ਤੋਂ ਬਾਅਦ ਫਿਰ ਕੁਛ ਚੀਜ਼ਾਂ ਸਾਨੂੰ ਕਲੀਅਰ ਹੁੰਦੀਆਂ ਨਾ।
ਸਰ, ਪਤਾ ਲੱਗਾ ਇਹ ਜਿਹੜੀ ਜਿਹੜੀ ਇਹਨਾਂ ਕੋਲ ਫੜੀ ਗਈ ਤਿੰਨ ਸੌ ਗ੍ਰਾਮ ਹੈਰੋਇਨ, ਇਹ ਕਿਸੇ ਨੂੰ ਡਿਲੀਵਰ ਕਰਨ ਚੱਲੇ ਸੀ ਕਿ ਲੈ ਕੇ ਆ ਰਹੇ ਸੀ?
ਬ੍ਰਦਰ, ਹਜੇ ਨਾ ਇਹਨਾਂ ਦੀ ਪੁੱਛਗਿੱਛ ਚੱਲਦੀ ਪਈ ਹੈ, ਉਹ ਤੁਹਾਨੂੰ ਫਿਰ ਬਾਅਦ 'ਚ ਦੱਸਾਂਗੇ ਸਾਰਾ ਇਨਵੈਸਟੀਗੇਸ਼ਨ 'ਚ।
ਤਾਂ ਸਰ, ਆਹ ਕਿਹੜਾ ਰੋਡ ਵੱਜਦਾ ਹੈ, ਕਿਹੜੇ ਰੋਡ ਹੈ ਇਹ, ਇਸ ਦਾ ਨਾਂ ਦੱਸ ਦਿਓ।
ਇਹ ਏਅਰਪੋਰਟ ਰੋਡ ਹੈ, ਵੇਰਕਾ ਚੌਂਕ ਦੇ ਨੇੜੇ।
ਵੇਰਕਾ ਕੋਈ ਬਟਾ ਵੇਰਕਾ
ਤਾਂ ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਤੇ?
ਇਹਨਾਂ ਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਪ੍ਰੋਪਰ ਅਰੈਸਟ ਪਾ ਕੇ, ਸਾਰਾ ਕੁਝ ਕਰਕੇ, ਤਾਂ ਫਿਰ ਇਹਨਾਂ ਨੂੰ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਫਿਰ ਬਾਕੀ ਹੋਰ ਬੰਦਿਆਂ ਦੇ ਨਾਮ ਕਿਹਨੂੰ ਕਿਹਨੂੰ।
ਇਹਨਾਂ ਕੋ ਹੀਰੋਇਨ ਤੋਂ ਇਲਾਵਾ ਹੋਰ ਕੋਈ ਕੈਸ਼ ਵਗੈਰਾ ਬਰਾਮਦ ਹੋਇਆ?
ਨਹੀਂ, ਹੋਰ ਕੈਸ਼ ਨਹੀਂ ਕੋਈ ਬਰਾਮਦ ਹੋਇਆ।
ਹੋਰ ਗੱਡੀ ਕਿਹੜੀ ਮਿਲੀ ਹੈ?
ਗੱਡੀ ਹੈ ਬਲੈਰੋ ਮਿਲੀ ਹੈ ਜੀ ਇਹਨਾਂ ਕੋਲ।
ਠੀਕ। ਹਾਂਜੀ।